ਮਗਰ ਉਹ ਕਮਿਸ਼ਰੀ ਹਿਰ ਪਾਈ ਤੌਰ ਤੇ ਜੈ ਸਿੰਘ ਉਹ ਆਪਣੀ ਸ਼ਹੀਦ ਸ਼ਹਬਤ ਦੇ ਕੇ ਕਮਿਸ਼ਰੀ ਦੇ ਦਖ ਤੌਰ ਉਨ ਮੰੜਿਆ ਉਹਨਾਂ ਦੀ ਕੁਰਬਾਨੀ ਅਗੇ ਮੈਂ ਹਮੇਸ਼ਾ ਸਿਰਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਪਿਆਰ ਨਹੀਂ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਲਾ ਵੀ ਨਹੀਂ ਹਾਂ ਫਿਰ ਵੀ ਮੈਂ ਆਪਣੀ ਜੜੀਓ ਗੱਲ ਕਹਿੰਦੀ ਕੋਸ਼ਿਸ਼ ਕਰ ਰਿਹਾ ਇਸੇ ਤਰਤੀ ਤੇ ਦਿੱਲੀ ਦੇ ਹੁਕਮਰਾਨਾਂ ਨੇ ਸਾਡੇ ਮਿਟ ਕੇ ਸਾਡੇ ਨਾਲ ਜਦੋਂ ਵੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿਟ ਕੇ ਕੀਤੀਆ ਸਾਨੂੰ ਇਹ ਗੱਲ ਨੂੰ ਯਾਦ ਰੱਖਣੀ ਚਾਹੀਦਾ ਹੈ ਜਦੋਂ ਉਹਨਾਂ ਨੇ ਸ੍ਰੀ ਕਾਂਤਕ ਸੋਟ ਆਇਆ ਮਿਟ ਕੇ ਟਾਇਆ ਜਦੋਂ ਹਰਿਆਣਾ ਸਿੱਖਾਂ ਦਾ ਕਤਲਿਆਨ ਕੀਤਾ ਮਿਟ ਕੇ ਕੀਤਾ ਜਦੋਂ ਹਰਿਆਣਾ ਉਹਨਾਂ ਸਿੱਖਾਂ ਦੇ ਗਾਦੜਾ ਨੂੰ ਗਿਰਤਬਾਹ ਨਾ ਕਰਨ ਦਾ ਫੈਸਲਾ ਕੀਤਾ ਮਿਟ ਕੇ ਕੀਤਾ ਉਹਨਾਂ ਭਗਵਾਨ ਰਾਮ ਨੇ ਪੰਜਾਬ ਦੀ ਧਰਤੀ ਨੂੰ ਲਹੂ ਨਾਲ ਕੀਤਾ ਕਿ ਅਸੀਂ ਇਸ ਧਰਤੀ ਦੇ ਪੈਦਾ ਹੋਏ ਸੀ جس تکتی پتی ساتھے فرش چیئے اسی وہ فرج ادا کرنے کوشت کیتی گروس آمان میں میں انا سی کچھ نہیں کیتا جو بھی کیتا جو بھی کرایا وہ گروس آمان میں کاف کرایا ساتھے سے اپنے ہاتھ رکھیا اسی یہ سب قومیش کاشتے میں شامل ہوئے بھائی دلاو سنگھ جیسے کہ وہاں شہید ہوگئے تو دیری کرتاری ہوگئے میں آدھا دے پچھا کے کچھ نہیں کہا میں ساتھے دو اکٹھ کر دے جان سامنے ਕੱਜਾ ਭਾਜੀ ਕਦੇ ਤੈਨੂੰ ਪਤਾ ਤੈਨੂੰ ਸਾਡੇ ਕਈ ਜੱਜ ਸਾਹਿਬਾਂ ਬਦਲੇ ਸਾਡੇ ਤਾਂ ਬੈਠ ਗਿਆ ਜਲਦੀ ਸਾਂ ਤੁਹਾਡੇ ਨਾਲ ਦੇ ਇਸ ਕੇਸੇ ਵਿੱਚ 8 ਸਾਲ 1 77 ਜੱਜ ਸੈਸ਼ਨਰ ਦੇ ਬਦਲੇ 12 ਸਾਲ ਕੀ ਚੱਲਿਆ ਮੈਂ ਦੋ ਵਕਤ ਸਾਡੇ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਤਾ ਜਾ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਪਰਵਾਸੇ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ بار سال ادال نے فیصلہ سنایا کہ تین میں اسی سمے ادال ਦਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ ਬਾਈਕ ਉਹਦੇ ਤੇ ਸਜ਼ਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈਕੂਰੈਂਟ ਜਾਰੀ ਹੋਏ ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਫੈਸਲੇ ਪੰਥ ਨੇ ਕਿਸੀਂ ਤੁਹਾਡੇ ਨਾਲਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਲੱਗਦਾ ਕੋਈ ਪਰ ਨਹੀਂ ਆੜਾ ਤੁਸੀਂ ਤਾਂ ਜੱਡੇ ਚਲਾ ਕੇ ਆਪਣੇ ਕਰਨ ਜਾੜੜੇ ਸਾਡੀ ਫਾਸੀ ਦੀ ਚੱਕੀ ਦੇ ਕੋਈ ਹਲਕ ਨਹੀਂ ਬੋਲਦੇ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਬ ਇਹ ਸਾਫੀ ਉਹ ਮਿੱਟ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨੂੰ ਪਤਾ ਨਹੀਂ ਹੈ ਇਹ ਫੇਰ ਸਾਫੀ ਜੋ ਹੋ ਰਹੀ ਆ ਮਿੱਟ ਕੇ ਹੋ ਰਹੀ ਆ ਮੈਂ ਖਾਸਾ ਆਪਣੀ ਸਾਰੀਆਂ ਸ਼ਕਤੀਆਂ ਇੱਥੇ ਆਦਾ ਬਣਾ ਲੈ ਮੈਂ ਅੱਜ ਕਹਿਣਾ ਚਾਹਾਂਾ ਕਿ ਅੱਜ ਜੇ ਸਾਡੀ ਸਸ਼ਸਤਾਵਾ ਕਮਲੋਪ ਚਲੇ ਸਭ ਇਸ ਕਰਕੇ ਹੋਏ ਇਸ ਤਰ੍ਹਾਂ ਜਾਗਰੂਕ ਹਿੰਮਤ ਕਰ ਰਹੀ ਹੈ ਕਿਉਂਕਿ ਅਸੀਂ ਆਪਣੇ ਲੱਤਾਂ ਆਪਣੇ ਤੇ ਟਿਕਣ ਨੂੰ ਬਹੁਤ ਤਿਆਰ ਰਹਿਨੇ ਆ ਦੁਨੀਆਂ ਸਾਡੀ ਸਵਤੰਤਰਤਾਵਾਂ ਮਜਬੂਤ ਹੋ ਗਈਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਦ ਉਵੇਂ ਉਵੇਂ ਹੀ ਸੁਰੱਖਿਅਤ ਰਹਿਣਗੇ ਅੱਜ ਸ੍ਰੋਮਣੀ ਕਮੇਟੀ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿ ਸਾਡੇ ਕੱਢੇ ਭਾਈ ਸਾਹਿਬੀ ਨੇ ਇਸ ਰਾਸਤੇ ਵਿੱਚ ਹੀ ਰਹੇ ਨੇ ਇਹ ਅੱਜ ਸਾਰਾ ਕੇਸ ਸਾਰੇ ਪੈਦਾ ਹੋਈ ਜਦੋਂ ਗਰੀਬ ਭੈਣ ਦੀ ਸੌਣ ਨੂੰ ਨਰਦੀ ਨਰਦੀ ਆ ਜੋ ਵੀ ਫਟੜਾ ਇਸ ਤਰ੍ਹਾਂ ਕੇ ਸ਼ਾਮਲੇ ਹੋ ਸਕੀ ਕਿਉਂਕਿ ਸਰੀਰ ਉਹਨੂੰ ਯਾਦ ਨਹੀਂ ਦਿੰਦਾ ਜਦੋਂ ਬਿਮਾਰ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਜੀ ਜੀਨੇ ਕਰਨਾ ਉਹਨੇ ਗੱਡੀ ਦੇ ਉੱਤੇ ਆਪਣਾ ਇਹੋ ਮੈਜਰ ਲੈਂਦੀ ਹੋਈ ਦਵਾਈ ਜਿੰਦੀ ਹੋਈ ਜੀਲਾ ਤੱਕ ਗਈ ਹੈ ਇਹਨੇ ਉਹ ਉਹਨਾਂ ਕੋਲੇ ਸਭ ਸਹਿਆ ਮੇਰੀ ਭੈਣ ਨੇ ਬੀਬੀ ਕਮਲ ਜੀ ਕੋਲ ਅੱਜ ਤੱਕ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸਾ ਪਰੀਏ ਕੋਟ ਦੀ ਬੇਵਸ ਨਜ਼ਰ ਆ ਰਹੀ ਆ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ ਦੁਸ਼ਮਣ ਦੇ ਵੱਲੋਂ ਸਾਡੇ ਗਲਾਰੇ ਦਾ ਕਲਪਨ ਜੇ ਕਿਸੇ ਕੋਈ ਜਾਗੂਗੇ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਬਸ ਸਾਰੇ ਨੂੰ ਕਹਿਣਾ ਫਾਸਲਾ ਪੰਥ ਇੱਕ ਰੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਸ਼ਰਮਣੀ ਕਮੇਟੀ ਸਾਡੀ ਉਸ ਸੰਸਦ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਦਾਨ ਜਿੱਥੇ ਹਾਰ ਹੁੰਦਾ ਜੇ ਸ਼ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਲ ਕਰ ਸਾਂਝੀ ਕਰਨਾ ਚਾਹਾਂ ਜਦੋਂ ਤੁਸੀਂ ਇਹ ਕੰਮ ਕਰਨ ਲਗੇ ਨੁੰਜਾ ਕੇ ਸਾਡੇ ਜਿਹੜੇ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜਦ ਤੁਸੀਂ ਇਹ ਕੰਮ ਕਰਤਾ ਤਾਂ ਅਸੀਂ ਤੁਹਾਨੂੰ ਸੋਨੇ ਚਾਦੀ ਦਾ ਤੋਲ ਦੇ ਆ ਕੇ ਮੈਂ ਉਹਦੇ ਕਿਹਾ ਦੇਖਣਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਸੋਨੇ ਚਾਦੀ ਦਾ ਕਰ ਲੋਗੇ ਉਹ ਜਿਹੜਾ ਆਪਣੇ ਨਾਲ ਬੰਦ ਗਏ ਜਿਹੜੇ ਆਪਣਾ ਫਤਕ ਕਰਨਾ ਪੁੱੜਿਆ ਉਹ ਦੀ ਕੀ ਕਾਰਨ ਲੈ ਅਸੀਂ ਤਾਂ ਆਪਣੇ ਕੌਮ ਲਈ ਆਪਣੀ ਧਰਤੀ ਲਈ ਆਪਣੀ ਫੁਰਜ਼ਾ ਕਰ ਰਿਹਾ ਇਸ ਕਰਕੇ ਅਸੀਂ ਇਹ ਕਮੇਟੀ ਵਿੱਚ ਸ਼ਾਮਲ ਹੋਏ ਆ ਤੁਸੀਂ ਜਿੱਤੇ ਕਰਨਾ ਉਹਦਾ ਲੋਕਾਂ ਨੇ 30 ਸਾਲ ਤੋਂ ਸਾਨੂੰ ਸੋਹੇ ਜਾਂਦੀ ਦਾ ਕੀ ਬੋਲਣਾ ਸੀ ਇਹ ਨਹੀਂ ਲੱਗਦਾ ਕਿ ਉਹ ਸੁਣ ਜਾਂਦੀ ਦਾ ਤੋਂ ਮੰਨਦੇ ਵੀ ਚੋਲਣਦਾਰੋਂ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਸਾਡਾ ਲੋਕਾਂ ਨੇ ਜਿਹੜੇ ਕਦੇ ਤੋਂ ਸੋਹੇ ਜਾਂਦੀ ਦਾ ਤੋਂ ਜਾਂਦੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਇਹ ਦਸ਼ਮਤ ਤੋਂ ਬਚੋ ਦਸ਼ਮਤ ਆਦਰਸ਼ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਕਾਲਕ ਦਰਸਨ ਨੂੰ ਉਚਿਤ ਤਰ ਤਰ ਮੌਂਸਮਿਕ ਕਮੇਟੀ ਨੂੰ ਤਰ ਤਰ ਬਣਾਓ ਤਾਂ ਹੀ ਅਸੀਂ ਸੁਰੱਖਿਤ ਰਹਿਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਸਮਝਿਆ ਗਿਆ ਇਸ ਤਰ੍ਹਾਂ ਇਸ ਕਰਕੇ ਮੈਂ ਜ਼ਿਆਦਾ ਕੁਸ਼ੀ ਹੋਣਾ ਮੈਂ ਤੁਸੀਂ ਸਾਰੇ ਕਿਤੇ ਬਹੁਤ ਸ਼ਕੀਤਾ ਨਾਮ ਤੁਹਾਡਾ ਪਿਆਰ ਸਤਿਕਾਰ ਦੇ ਕੇ ਮੈਂ ਕਿਸੇ ਨਾਲ ਨਹੀਂ ਕਿ ਦੂਸਰੇ ਨੂੰ ਛੋਟਾ ਨਹੀਂ ਕਰਦਾ ਤੁਹਾਨੂੰ ਸਾਰਿਆਂ ਦਾ ਬਿਆਸਤਕਾਰ ਹੈ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੁਮੇਤ ਹੈ ਸਾਰਿਆਂ ਨੂੰ ਮੇਰੇ ਦੀ ਬਸਾਰੇ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਤਹਾ ਤਰਨ ਸਿੱਖਦੇ ਅੰਤਮ ਅਰਦਾਸ ਦਾ ਸਮਝ ਹੋਣਾ ਹੈ ਕਿ ਉਹਨੂੰ ਸਾਰਿਆਂ ਨੂੰ ਮੈਂ ਕੋਟ ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਤੇ ਨਾਲ ਹੀ ਖੜੇ ਨੇ シールはどうです